ਇਹਦੇ ਨਾਲੇ ਦੇਖਿਆ ਜਾਵੇ ਤਾਂ ਹੇਟ ਸਪੀਚ ਦਾ ਮੁੱਦਾ ਵੀ ਲਗਾਤਾਰ ਭਖਦਾ, ਬਹੁਤ ਸਾਰੇ ਸਿਆਸੀ ਆਗੂ ਨੇ ਜੋ ਗਲਤ ਕਰਦੇ ਨੇ, ਤੁਸੀਂ ਖੁਦ ਇਹ ਮੁੱਦਾ ਚੁੱਕਿਆ।
ਨਹੀਂ ਦੇਖੋ, ਮੈਂ ਤੇ 1982 83 ਚ ਇੱਥੇ ਪੜ੍ਹਿਆ। ਉਹ ਸਾਡੇ ਸਾਹਮਣੇ ਸਾਹਮਣੇ ਹੀ ਪਹਿਲੇ ਸੈਂਸਸ ਦੀ ਗੱਲ ਚੱਲੀ ਵੀ ਅਖੇ ਉੱਥੇ ਲੋਕਾਂ ਨੇ ਲਿਖਾਉਣਾ ਸ਼ੁਰੂ ਕਰਤਾ ਸਾਡੀ ਪੰਜਾਬੀ ਮਾਂ ਭਾਸ਼ਾ ਨਹੀਂ, ਉੱਥੋਂ ਇਹ ਸਾਰਾ ਰੌਲਾ ਪਿਆ। ਫਿਰ SYL ਚੱਲ ਗਿਆ। ਉਹ ਦੇਖਦੇ ਦੇਖਦੇ 2-3 ਸਾਲਾਂ 'ਚ ਵਿਗੜਦੇ ਵਿਗੜਦੇ 84 ਦੇ ਦੱਸੋ ਰਾਇਟ ਹੋ ਗਏ, ਬਲੂ ਸਟਾਰ, ਇਹ ਉਹ, ਫਿਰ 15-20 ਸਾਲ ਪਤਾ ਹੀ ਨਹੀਂ ਲੱਗੇ, ਪੰਜਾਬ ਪਛੜ ਗਿਆ ਕਿੱਥੇ। ਸਾਡੀ ਪਰ ਕੈਪੀਟਾ ਇਨਕਮ ਜ਼ਿਆਦਾ ਸੀ, ਸਭ ਤੋਂ ਜ਼ਿਆਦਾ ਸੀ। ਹੁਣ ਅਸੀਂ ਨਹੀਂ ਅਫੋਰਡ ਕਰ ਸਕਦੇ ਕਿ ਦੁਬਾਰਾ ਇਹੋ ਜਿਹਾ ਕੋਈ ਜਿਹੜਾ ਬੰਦਾ ਵੀ ਇੱਦਾਂ ਸਿਰ ਕੱਢਦਾ, ਕੋਈ ਵੱਖਰਵਾਦੀ ਗੱਲ ਕਰਦਾ, ਵਖਰੇਵੇਂ ਦੀ ਗੱਲ ਕਰਦਾ। ਇੱਥੇ ਕੋਈ ਫਰਕ ਥੋੜ੍ਹਾ, ਹਿੰਦੂ ਸਿੱਖ ਸਾਰੇ ਭਾਈਚਾਰਾ ਹੈ, ਮੁਸਲਮਾਨ, ਇੱਥੇ ਕੋਈ ਫਰਕ ਹੈ ਹੀ ਨਹੀਂ। ਜਿਹੜਾ ਕੋਈ ਫਰਕ ਪਾਉਣ ਦੀ ਕੋਸ਼ਿਸ਼ ਕਰਦਾ, ਮੈਂ ਤਾਂ ਚਾਹੁੰਦਾ ਸਰਕਾਰ ਤਾਂ ਕਰੇ ਹੀ ਕਰੇ, ਮੈਂ ਤਾਂ ਅਪੀਲ ਕੀਤੀ ਕਿ ਲੋਕਾਂ ਨੂੰ ਕਿਹਾ ਉਹਨੂੰ ਅਨਫੋਲੋ ਕਰ ਲਓ, ਉਹਨੂੰ ਬਲੌਕ ਕਰ ਲਓ। ਜੇ ਉਹਦਾ ਚੱਲੇਗਾ ਹੀ ਨਹੀਂ ਸਮਾਨ, ਉਹਦਾ ਪੋਸਟ ਕੋਈ ਪੜ੍ਹੇਗਾ ਹੀ ਨਹੀਂ ਨਾ। ਇੱਥੇ ਤਾਂ ਉਹਨੂੰ ਆਪਾਂ ਹਵਾ ਦੇਈ ਜਾਂਦੇ ਅੱਗ ਨੂੰ। ਉਹ ਲਿਖਦਾ, ਉੱਥੇ ਚਾਰ ਹੋਰ ਲਿਖਦੇ, ਫਿਰ 10 ਲਿਖਦੇ। ਛੋਟੀ ਜਿਹੀ ਗੱਲ ਹੁੰਦੀ ਹੈ, ਉਹ ਚਿੰਗਾਰੀ ਤੋਂ ਭਾਂਬੜ ਬਣਾਈ ਜਾ ਰਹੇ ਆ। ਇਹ ਬਿਲਕੁਲ ਜ਼ੀਰੋ ਟੋਲਰੈਂਸ ਹੋਣਾ ਚਾਹੀਦਾ। ਉਹ ਪੁਲਿਸ ਨੂੰ ਵੀ ਐਕਸ਼ਨ ਲੈਣਾ ਚਾਹੀਦਾ ਸਖਤ ਤੋਂ ਸਖਤ।
ਇਸ ਮੁੱਦੇ ਨੂੰ ਲੈ ਕੇ ਤੁਸੀਂ DGP Punjab ਨੂੰ ਵੀ ਅੱਜ ਮਿਲੇ ਸੀ।
ਮੈਂ ਮੈਮੋਰੰਡਮ ਦਿੱਤਾ ਉਹਨਾਂ ਨੂੰ, ਦਿੱਤਾ। ਮੇਰੇ ਤੇ ਦਿਮਾਗ 'ਚ ਹੋਰ ਬਹੁਤ ਕੁਛ ਸੀ ਕਰਨ ਨੂੰ, ਲੇਕਿਨ ਚਲੋ ਪਹਿਲਾਂ ਆਪਾਂ DGP ਸਾਹਿਬ ਨੇ, ਉਹਨਾਂ ਨੇ ਵੀ ਵਿਸ਼ਵਾਸ ਦਿਲਵਾਇਆ ਕਿ ਅਸੀਂ ਉਹ ਵਾਰ ਫੁਟਿੰਗ 'ਤੇ ਕਰ ਰਹੇ ਹਾਂ। ਮੈਂ ADGP ਜਿਹੜੇ ਅਮਿਤ ਪ੍ਰਸਾਦ ਜੀ, ਮੈਡਮ ਨੀਰਜਾ ਕੀ ਉਹ, ਉਹਨਾਂ ਨਾਲ ਮੈਂ ਤੇ ਹਰ ਦੂਜੇ ਚੌਥੇ ਦਿਨ ਗੱਲ ਕਰਦਾ ਰਹਿੰਦਾ। ਅੱਜ ਤਾਂ ਮੈਂ ਡੋਜ਼ੀਅਰ ਹੀ ਦੇ ਦਿੱਤਾ ਕਿ ਆਹ 36 37 ਪੇਜ ਦਾ ਵੀ ਆਹ ਦੇਖ ਲਓ ਕੀ ਲਿਖਦੇ ਆ। ਤੇ ਉਹ ਕਹਿੰਦੇ ਅਸੀਂ ਪਰਚੇ ਦਰਜ ਕਰਾਂਗੇ। ਮੈਂ ਕਿਹਾ ਉਹ ਕਹਿੰਦੇ ਅਸੀਂ ਉੱਥੇ MOIT ਨੂੰ ਲਿਖੀ ਜਾ ਰਹੇ, ਉਹ ਨਹੀਂ ਕਰਦੇ। ਅਸੀਂ ਫਿਰ ਉਹ ਐਗਜ਼ਾਮਪਲ ਦਿੱਤਾ, ਮਨੀਪੁਰ ਗੌਰਮੈਂਟ ਨੇ ਉੱਥੇ ਪਰਚੇ ਦਰਜ ਕਰਤੇ ਆਪ ਹੀ। ਤੇ ਮੈਂ ਕਿਹਾ ਤੁਸੀਂ ਲਿਖੋ ਤੇ ਨਾਲ ਪਰਚਾ ਵੀ ਦਰਜ ਕਰ ਦਿਓ ਤੇ ਲਿਖ ਵੀ ਦਿਓ, ਤੁਸੀਂ ਆਪਣਾ ਕੰਮ ਤੇ ਕਰੋ।